ਸਭ ਤੋਂ ਪਹਿਲਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਨੀ ਹੈ ਕਿ ਥੋੜ੍ਹੇ ਕੁ ਦਿਨ ਪਹਿਲਾਂ ਇੱਕ Sukhbir Badal ਜੀ ਨੇ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਇੱਕ ਰੈਲੀ ਕੀਤੀ ਆ ਤੇ ਰੈਲੀ ਦੇ ਵਿੱਚ ਉਹਨਾਂ ਨੇ Amritpal Singh ਜਿਹੜੇ ਨੇ ਆਜ਼ਾਦ ਉਮੀਦਵਾਰ ਤੌਰ ਤੇ ਖੜੇ ਹੋਏ ਨੇ ਖਡੂਰ ਸਾਹਿਬ ਤੋਂ, ਉਹਨਾਂ ਤੇ ਤੰਜ ਕੱਸਿਆ। ਮੈਂ ਅੱਜ ਇਸ ਵੀਡੀਓ ਦੇ ਵਿੱਚ ਉਹਨਾਂ ਨੇ ਜੋ ਵੀਡੀਓ ਦੇ ਵਿੱਚ ਕਿਹਾ, ਮੈਂ ਉਹ ਤੇ ਅੱਜ ਥੋੜੀ ਜਿਹੀ ਵਿਚਾਰ ਤੁਹਾਡੇ ਨਾਲ ਕਰਨਾ ਚਾਹੁੰਦਾ ਜਾਂ Sukhbir Badal ਜੀ ਨੂੰ ਇਹ ਦੱਸਣਾ ਚਾਹੁੰਦਾ ਕਿ ਜੇ ਜਿਹੜਾ ਤੁਸੀਂ ਭਾਸ਼ਣ ਦਿੱਤਾ ਹੈ ਨਾ, ਉਹ ਸਾਰਾ ਜਿਹੜਾ ਬਹੁਤ ਗਲਤ ਬਿਆਨ ਦਿੱਤਾ ਤੁਸੀਂ। ਪਹਿਲਾਂ ਚੰਗੀ ਤਰ੍ਹਾਂ ਪੁੱਛ ਪੜਤਾਲ ਕਰਕੇ ਬਿਆਨ ਦੇਣਾ ਚਾਹੀਦਾ ਸੀ ਤੁਹਾਨੂੰ। ਇਹ ਬਹੁਤ ਗਲਤ ਹੈ Sukhbir Badal ਜੀ। ਉਹਨਾਂ ਨੇ ਵੀਡੀਓ ਦੇ ਵਿੱਚ ਸਭ ਤੋਂ ਪਹਿਲਾਂ ਬੰਦੀ ਸਿੰਘਾਂ ਦੀ ਗੱਲ ਕੀਤੀ ਆ ਕਿ ਅਸੀਂ ਸਿਮਰਨਜੀਤ ਸਿੰਘ ਮਾਨ ਸਾਹਿਬ ਕੋ ਗਏ ਜਦੋਂ ਭਾਈ ਰਾਜੋਆਣੇ ਦੀ ਭੈਣ ਨੂੰ ਜਦੋਂ ਚੋਣ ਲੜਾਈ ਗਈ ਹੈ ਤੇ ਉਦੋਂ ਅਸੀਂ ਸਿਮਰਨਜੀਤ ਸਿੰਘ ਮਾਨ ਕੋ ਗਏ ਕਿ ਆਪਾਂ ਸਾਰੇ ਇਕੱਠੇ ਹੋ ਗਏ ਤੇ ਬੰਦੀ ਸਿੰਘਾਂ ਬਾਰੇ ਆਵਾਜ਼ ਚੁੱਕੀ ਹੈ ਤੇ ਜਿਹੜੇ ਸਿਮਰਨਜੀਤ ਸਿੰਘ ਮਾਨ ਆ ਉਹਨਾਂ ਨੇ ਜਵਾਬ ਦੇ ਦਿੱਤਾ। ਚਲੋ ਇਹ ਗੱਲ ਵੱਖਰੀ ਹੈ, ਟੌਪਿਕ ਹੈ, ਕਿਉਂ ਜਵਾਬ ਦਿੱਤਾ ਇਹ ਉਹਨਾਂ ਦੀ ਆਪਾਂ ਨਹੀਂ ਜ਼ਿਆਦਾ ਵਿੱਚ ਜਾਂਦੇ। ਪਰ ਮੈਂ ਇੱਥੇ ਗੱਲ ਕਰਨਾ ਚਾਹੁੰਦਾ, ਜਦੋਂ ਤੁਸੀਂ ਸੱਤਾ ਦੇ ਵਿੱਚ ਸੀ 25 ਸਾਲ ਲਗਾਤਾਰ ਤੁਸੀਂ 25 ਸਾਲ ਰਾਜ ਕੀਤਾ, 10 ਸਾਲ ਲਗਾਤਾਰ ਤੁਸੀਂ ਰਾਜ ਕੀਤਾ ਪੰਜਾਬ ਤੇ, 10 ਸਾਲ ਲਗਾਤਾਰ ਤੁਹਾਨੂੰ ਪੰਜਾਬ ਨੇ ਮੌਕਾ ਦਿੱਤਾ ਸੀ। 25 ਸਾਲ ਪੰਜ ਵਾਰ ਤੁਹਾਡੇ ਪਿਤਾ ਜੀ ਪ੍ਰਕਾਸ਼ ਸਿੰਘ ਬਾਦਲ ਪੰਜ ਵਾਰ ਪੰਜਾਬ ਦੇ ਮੁੱਖ ਮੰਤਰੀ ਰਹੇ ਆ। ਤੁਸੀਂ ਉਦੋਂ ਕਿਉਂ ਨਹੀਂ ਆਵਾਜ਼ ਉਠਾਈ ਬੰਦੀ ਸਿੰਘਾਂ ਦੀ? ਬੰਦੀ ਸਿੰਘ ਹੁਣ ਤੁਹਾਨੂੰ ਨਜ਼ਰ ਆ ਰਹੇ ਆ। 5 ਸਾਲ ਤੁਹਾਡੇ ਪਿਤਾ ਜੀ ਮੁੱਖ ਮੰਤਰੀ ਦੇ ਅਹੁਦੇ ਤੇ ਰਹੇ, ਮੁੱਖ ਮੰਤਰੀ ਦੀ ਕੁਰਸੀ ਤੇ ਰਹੇ, ਉਦੋਂ ਬੰਦੀ ਸਿੰਘਾਂ ਦਾ ਕਿਉਂ ਨਹੀਂ ਚੇਤਾ ਆਇਆ? ਬਰਗਾੜੀ ਦੇ ਵਿੱਚ ਜੋ ਤੁਸੀਂ ਕਾਂਡ ਕੀਤਾ ਤੁਹਾਡੀ ਸਰਕਾਰ ਦੇ ਵਿੱਚ ਹੋਇਆ, ਅੱਜ ਤੱਕ ਇਨਸਾਫ ਨਹੀਂ ਹੋਇਆ। ਜਾਂ ਤੁਸੀਂ ਇੱਕ ਵੀ ਮੈਨੂੰ ਤੁਸੀਂ ਦੱਸ ਦਿਓ ਵੀ ਕਿੱਥੇ ਤੁਸੀਂ 84 ਦੇ ਬਦਲੇ ਤੁਸੀਂ 84 ਚ ਜੋ ਘਾਣ ਹੋਇਆ, ਕਿਹੜੀ ਵਿਧਾਨ ਸਭਾ ਜਾਂ ਕਿਹੜੇ ਪਾਰਲੀਮੈਂਟ 'ਚ ਜਾਂ ਕੋਈ ਵੀ ਤੁਸੀਂ ਆਵਾਜ਼ ਉਠਾਈ ਅੱਜ ਤੱਕ? ਹਰਸਿਮਰਤ ਕੌਰ ਬਾਦਲ ਕੇਂਦਰ ਦੇ ਵਿੱਚ ਮੰਤਰੀ ਰਹਿ ਚੁੱਕੀ ਆ, ਰਹਿ ਚੁੱਕੇ ਨੇ, ਉਹਨਾਂ ਨੇ ਅੱਜ ਤੱਕ 84 ਦੇ ਬਾਰੇ ਕਦੇ ਗੱਲ ਨਹੀਂ ਕੀਤੀ। ਬੀਜੇਪੀ ਦੇ ਨਾਲ ਤੁਹਾਡਾ ਗੱਠਜੋੜ ਰਿਹਾ, ਤੁਸੀਂ ਕਰਨ ਨੂੰ ਬਹੁਤ ਕੁਝ ਕਰ ਸਕਦੇ ਸੀ, ਪਰ ਨਹੀਂ, ਤੁਹਾਨੂੰ ਕੁਰਸੀ ਪਿਆਰੀ ਸੀ। ਠੀਕ ਆ, ਤੁਸੀਂ ਹੁਣ ਸੱਚੇ ਨਾ ਹੋ। ਜਿੰਨਾ ਬੇੜਾ ਗਰਕ ਤੁਸੀਂ ਪੰਜਾਬ ਦਾ ਕੀਤਾ ਨਾ, ਓਨਾ ਕਿਸੇ ਹੋਰ ਨੇ ਨਹੀਂ ਕੀਤਾ। ਤੁਸੀਂ ਸਿੱਖ ਹੋ ਕੇ ਡੋਗਰਿਆਂ ਵਾਲੀ ਕੀਤੀ ਆ ਸਾਡੇ ਨਾਲ। ਠੀਕ ਹੈ, ਤੁਹਾਡੇ ਮੁਫਤ ਦੇ ਰਾਸ਼ਨ ਨੇ, ਆਟਾ ਦਾਲ ਸਕੀਮ ਨੇ ਸਾਨੂੰ ਆਲਸੀ ਬਣਾ ਕੇ ਰੱਖਤਾ। ਅੱਜ ਕੋਈ ਵੀ ਕੰਮ ਕਰਨ ਨੂੰ ਨਹੀਂ ਹੈਗਾ ਤਿਆਰ, ਖੇਤਾਂ ਦੇ ਵਿੱਚ ਕੋਈ ਵੀ ਕੰਮ ਨਹੀਂ ਕਰ ਸਕਦਾ।
ਠੀਕ ਆ, ਮਜ਼ਦੂਰ ਆ ਜਿਹੜੇ, ਉਹ ਕੋਈ ਵੀ ਕੰਮ ਕਰਦਾ ਨਹੀਂ ਆ ਅੱਜ ਕੱਲ੍ਹ। ਜੱਟਾਂ ਦੇ ਹਾਲ ਇਦਾਂ ਦੇ ਹੋ ਗਏ ਆ, ਕਿਸਾਨਾਂ ਦੇ ਹਾਲਤ ਇਦਾਂ ਦੀ ਹੋ ਗਈ ਆ, ਮਜ਼ਦੂਰਾਂ ਦੇ ਅਗਾੜੀ ਤਰਲੇ ਕੱਢ ਰਹੇ ਆ। ਅੱਗੇ ਮਜ਼ਦੂਰ ਕੱਢਦੇ ਹੁੰਦੇ ਸੀ, ਹੁਣ ਕਿਸਾਨ ਕੱਢ ਰਹੇ ਆ ਮਜ਼ਦੂਰਾਂ ਦੇ ਤਰਲੇ। ਇਹ ਕਿੰਨਾਂ ਦਾ ਕਰਕੇ ਹੋਇਆ? ਤੁਹਾਡੇ ਕਰਕੇ ਹੋਇਆ। ਮੁਫਤ ਦਾ ਰਾਸ਼ਨ ਦੇ ਕੇ ਸਾਨੂੰ ਆਲਸੀ ਬਣਾ ਦਿੱਤਾ ਗਿਆ। ਫਿਰ ਤੁਸੀਂ ਗੱਲ ਕਰ ਰਹੇ ਜੇ ਪੰਥ ਦੀ। ਜਦੋਂ ਤੱਕ ਅਸੀਂ ਅਕਾਲੀ ਦਲ ਦੇ ਵਿੱਚ ਆ, ਮੰਨ ਲਓ ਕੋਈ ਵੀ, ਮੈਂ ਤਾਂ ਅਕਾਲੀ ਦਲ ਦੇ ਵਿੱਚ ਰਿਹਾ ਨਹੀਂ, ਨਾ ਮੈਂ ਰਹਿਣਾ। ਅਕਾਲੀ ਦਲ ਦੇ ਵਿੱਚ ਆ ਜਦੋਂ ਵੀ ਕੋਈ ਬੰਦਾ, ਉਦੋਂ ਉਹ ਬੰਦਾ ਪੰਥਕ ਆ। ਜਦੋਂ ਅਕਾਲੀ ਦਲ ਤੋਂ ਬਾਹਰ ਆ, ਉਦੋਂ ਉਹ ਪੰਥਕ ਨਹੀਂ ਆ। ਬਸ ਤੁਸੀਂ ਪੰਥ ਦਾ ਠੇਕਾ ਚੁੱਕਿਆ। ਅੱਜ ਤੱਕ ਜਿਹੜੇ ਸਰੂਪ ਜਿਹੜੇ ਚੋਰੀ ਹੋਏ, ਅੱਜ ਤੱਕ ਤੁਸੀਂ ਮੈਨੂੰ ਉਹਦਾ ਹਿਸਾਬ ਦੇ ਦਿਓ ਵੀ ਉਹ ਕਿੱਥੇ ਆ। ਸਰੂਪਾਂ ਦਾ ਨਹੀਂ ਪਤਾ, ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਜਿਹੜੇ ਚੋਰੀ ਹੋ ਗਏ ਆ, ਉਹਨਾਂ ਦਾ ਉਹ ਕਿੱਥੇ ਆ? ਤੁਸੀਂ ਪੰਥਕ ਬਣਦੇ ਜਾਂ ਵਿਰਸਾ ਸਿੰਘ ਵਲਟੋਹਾ ਜੀ ਬੜੇ ਪੰਥਕ ਬਣਦੇ ਜੇ, ਉਹ ਗੁਰੂ ਗ੍ਰੰਥ ਸਾਹਿਬ ਦੇ ਜਿਹੜੇ ਸਰੂਪ ਆ ਉਹਨਾਂ ਦਾ ਦੱਸ ਦਿਓ ਵੀ ਉਹ ਕਿੱਥੇ ਆ, ਉਹਦੀ ਕਿੱਥੇ ਰਿਪੋਰਟ ਆ ਤੁਹਾਡੇ ਕੋਲ, ਕੀ ਕੀਤਾ ਤੁਸੀਂ ਉਹਨਾਂ ਨਾਲ? ਬੀਬੀ ਜਗੀਰ ਕੌਰ ਤੇ ਜਦੋਂ ਪ੍ਰਧਾਨ ਸੀ ਉਸ ਟਾਈਮ ਦੇ ਆ, ਠੀਕ ਆ। ਫਿਰ ਤੁਸੀਂ ਅਗਲੀ ਗੱਲ ਕੀਤੀ ਆ ਜੀ, ਇੱਕ ਸਾਲ 'ਚ ਕਿੱਥੇ ਰਹਿੰਦਾ ਸੀ ਅੰਮ੍ਰਿਤਪਾਲ? ਵੀ ਇੱਕ ਸਾਲ ਪਹਿਲਾਂ ਕਿੱਥੇ ਰਹਿੰਦਾ ਸੀ ਅੰਮ੍ਰਿਤਪਾਲ? ਰੈਲੀ ਦੇ ਵਿੱਚ ਤੁਹਾਡੇ ਖੱਬੇ ਪਾਸੇ ਛੱਜਲ ਵੱਡੀ, ਵਿਰਸਾ ਸਿੰਘ ਵਲਟੋਹਾ ਦੇ ਲਾਗੇ ਛੱਜਲ ਵੱਡੀ ਜੀ ਖਲੋਤੇ ਆ। ਛੱਜਲ ਵੱਡੀ ਪਿੰਡ ਹੈ ਜਿਹੜਾ ਟਾਂਗਰੇ ਦੇ ਕੋਲ ਪੈਂਦਾ। ਛੱਜਲ ਵੱਡੀ ਤੇ ਜੱਲੂਪੁਰ ਖੇੜਾ ਪਿੰਡ ਆ ਜਿਹੜਾ, ਇਹ ਜੱਲੂਪੁਰ ਖੇੜੇ ਤੋਂ ਛੱਜਲ ਵੱਡੀ ਸਿਰਫ 10 ਤੋਂ 12 ਕਿਲੋਮੀਟਰ ਹੋ ਸਕਦਾ, ਕਿ ਹੋ ਸਕਦਾ ਇਹ ਤੋਂ ਵੱਧ ਵੀ ਹੋਵੇ ਤੇ ਹੋ ਸਕਦਾ ਇਹ ਤੋਂ ਘੱਟ ਵੀ ਹੋਵੇ। ਛੱਜਲ ਵੱਡੀ ਨੂੰ ਭਾਜੀ ਨੂੰ, ਵੀਰ ਨੂੰ ਪੁੱਛ ਲਿਓ, ਸਰ ਨੂੰ ਪੁੱਛ ਲਿਓ ਵੀ ਅੰਮ੍ਰਿਤਪਾਲ ਕਿੱਥੇ ਸੀ। ਅਕਾਲੀ ਦਲ ਮੈਂ ਨਹੀਂ ਕਹਿੰਦਾ ਅਕਾਲੀ ਦਲ ਮਾੜੀ ਸੀ, ਅਕਾਲੀ ਦਲ ਪਾਰਟੀ ਬਹੁਤ ਵਧੀਆ ਸੀ, ਬਹੁਤ ਇਮਾਨਦਾਰ ਇਸ ਪਾਰਟੀ ਨੇ ਜਿਹੜੇ ਆ ਲੀਡਰ ਦਿੱਤੇ ਨੇ। ਜਥੇਦਾਰ ਸੋਹਣ ਸਿੰਘ ਤੋੜ ਵਰਗੇ ਮਹਾਨ ਲੀਡਰ ਹੋਏ ਨੇ, ਠੀਕ ਹੈ। ਸਿਮਰਨਜੀਤ ਸਿੰਘ ਮਾਨ ਜਿਹੜੇ ਨੇ ਉਹ ਅਕਾਲੀ ਦਲ ਚੋਂ ਹੀ ਆਏ ਸੀ, ਠੀਕ ਹੈ। ਹੋਰ ਬਹੁਤ ਸਾਰੇ ਟੌਹੜਾ ਸਾਹਿਬ ਵਰਗੇ ਕਈ ਜਿਹੜੇ ਆ ਤੁਸੀਂ ਅੱਗੇ ਨਹੀਂ ਆਉਣ ਦਿੱਤਾ, ਜਿਨ੍ਹਾਂ ਦਾ ਕੈਰੀਅਰ ਹੀ ਖਰਾਬ ਕਰਤਾ ਤੁਸੀਂ। ਕੈਪਟਨ ਕਮਲਜੀਤ ਸਿੰਘ ਹੁਣੀ ਜਿਹੜਾ ਨੇ ਕਮਾਲ, ਉਹਨਾਂ ਦੀ ਕਮਾਲ ਦੀ ਸੋਚ ਸੀ, ਉਹਨਾਂ ਨੂੰ ਅੱਗੇ ਨਹੀਂ ਆਉਣ ਦਿੱਤਾ। ਅੱਜ ਉਹਨਾਂ ਦਾ ਪਰਿਵਾਰ ਆ ਜਿਹੜਾ, ਉਹ ਪਤਾ ਨਹੀਂ ਕੀ ਕਰ ਰਿਹਾ, ਕਿੱਥੇ ਆ, ਜ਼ੀਰੋ ਕਰਕੇ ਰੱਖਤਾ ਉਹਨਾਂ ਨੂੰ ਤੁਸੀਂ, ਠੀਕ ਹੈ। ਅਕਾਲੀ ਦਲ ਜਿਹੜੀ ਆ ਪਾਰਟੀ ਬਹੁਤ ਚੰਗੀ ਹੋਊਗੀ ਤੇ ਕਿਸੇ ਸਮੇਂ, ਮੈਂ ਨਹੀਂ ਕਹਿੰਦਾ, ਕਿਸੇ ਸਮੇਂ ਅੰਮ੍ਰਿਤਪਾਲ ਦਾ ਦਾਦਾ ਜਾਂ ਪੜਦਾਦਾ ਇੱਕ ਨਾ ਇੱਕ ਵੋਟ ਤਾਂ ਤੁਹਾਨੂੰ ਪਈ ਹੋਊਗੀ, ਕਿਸੇ ਸਮੇਂ ਕਹਿ ਸਕਦਾ ਮੈਂ, ਕਿਸੇ ਸਮੇਂ ਵੋਟ ਤਾਂ ਪਈ ਹੋਊਗੀ ਤੁਹਾਨੂੰ।
ਤੁਸੀਂ ਜਿਹੜੀ ਸੱਤਾ ਮਾਣੀ ਹੈ, ਕਿਸੇ ਨਾ ਕਿਸੇ ਨੇ ਵੋਟ ਤੇ ਪਾਈ ਹੋਊਗੀ। ਇਹ ਜਦੋਂ ਦੇ ਸੁਖਬੀਰ ਜੀ, ਜਦੋਂ ਦੇ ਤੁਸੀਂ ਪ੍ਰਧਾਨ ਬਣੇ ਜੇ, ਉਦੋਂ ਦੀ ਪਾਰਟੀ ਦਾ ਬੇੜਾ ਗਰਕ ਹੋ ਗਿਆ। ਪਹਿਲਾਂ ਅਕਾਲੀ ਦਲ ਬਹੁਤ ਵਧੀਆ ਸੀ, ਜਦੋਂ ਦੀ ਬਾਦਲ ਪਰਿਵਾਰ ਕੋ ਪਾਰਟੀ ਦਾ ਆ ਗਿਆ, ਉਦੋਂ ਦਾ ਬੇੜਾ ਗਰਕ ਕਰਤਾ ਅਕਾਲੀ ਦਲ ਦਾ ਤੁਸੀਂ। ਅੱਜ Sukhbir Badal ਜੀ ਪ੍ਰਧਾਨਗੀ ਤੋਂ ਅਸਤੀਫਾ ਦੇ ਦੇਣ ਤੇ ਵੇਖਿਓ ਪਾਰਟੀ ਕਿੱਥੇ ਦੀ ਕਿੱਥੇ ਜਾਂਦੀ। ਠੀਕ ਹੈ, ਅਗਲੀ ਗੱਲ ਮੈਂ ਜਿਹੜੀ ਕਹਿਣੀ ਹੈ, ਸੱਜਲ ਵੱਡੀ ਜੀ ਨੂੰ ਪੁੱਛਿਓ ਕਿ 1 ਸਾਲ ਪਹਿਲਾਂ ਅੰਮ੍ਰਿਤਪਾਲ ਕਿੱਥੇ ਸੀ। ਠੀਕ ਹੈ, ਦੁਬਈ ਸਾਰੇ ਨੌਜਵਾਨ ਜਾਂਦੇ ਆ, ਦੁਬਈ ਕਿਰਤ ਕਰਨ ਗਿਆ ਉਹ ਬੰਦਾ। ਉਥੋਂ ਉਹ ਇੱਧਰ ਦੀਪ ਸਿੱਧੂ ਆਪਣੀ ਜਥੇਬੰਦੀ ਬਣਾਉਂਦੇ ਆ, ਵਾਰਸ ਪੰਜਾਬ ਦੇ ਜਥੇਬੰਦੀ ਬਣਾਉਂਦੇ ਆ। ਜਥੇਬੰਦੀ ਤੋਂ ਬਾਅਦ ਚ ਉਹਨਾਂ ਦਾ ਰੋਡ ਐਕਸੀਡੈਂਟ ਹੋ ਜਾਂਦਾ ਜਾਂ ਕੁਝ ਵੀ ਹੋ ਜਾਂਦਾ, ਉਹ ਸ਼ਹੀਦ ਹੋ ਜਾਂਦੇ ਆ। ਉਹਨਾਂ ਨਾਲ ਜੋ ਹੋਇਆ ਉਹ ਸਾਰਿਆਂ ਨੂੰ ਪਤਾ ਹੀ ਆ, ਆਪਾਂ ਉਸ ਵਿਸਤਾਰ ਤੇ ਕੀ ਗੱਲ ਕਰਨੀ ਆ। ਉਹ ਤੇ ਫਿਰ ਸਾਰਿਆਂ ਦੀ ਰਜਾਮੰਦੀ ਦੇ ਨਾਲ ਜਥੇਬੰਦੀ ਦੇ ਜਥੇਦਾਰ ਜਿਹੜੇ ਆ ਉਹ ਭਾਈ ਅੰਮ੍ਰਿਤਪਾਲ ਜੀ ਨੂੰ ਲਿਆਂਦਾ ਜਾਂਦਾ। ਅੰਮ੍ਰਿਤਪਾਲ ਜੀ ਕਟਿੰਗ ਸੀ, ਕਲੀਨ ਸ਼ੇਵ ਸੀ। ਇੰਡੀਆ ਆਉਂਦੇ ਆ, ਪੰਜਾਬ 'ਚ ਆਉਂਦੇ ਆ, ਅਕਾਲ ਤਖਤ ਸਾਹਿਬ ਤੇ ਜਾ ਕੇ ਅੰਮ੍ਰਿਤ ਪਾਨ ਕਰਦੇ ਆ, ਚੋਲਾ ਪਹਿਨਦੇ ਆ, ਸਿੱਖੀ ਸਰੂਪ 'ਚ ਆਉਂਦੇ ਆ। ਹੁਣ ਮੈਨੂੰ ਇਹ ਦੱਸੋ ਕਿ ਅੰਮ੍ਰਿਤ ਛਕਣਾ ਵੀ ਪਾਪ ਹੈ, ਆਪਣੇ ਹੱਕਾਂ ਲਈ ਬੋਲਣਾ ਵੀ ਪਾਪ ਹੈ? ਤੁਸੀਂ ਤਾਂ ਨਹੀਂ ਬੋਲਣਾ, ਕਿਸੇ ਨੂੰ ਤਾਂ ਬੋਲ ਲੈਣ ਦਿਓ। ਜੇ ਉਹਨੇ ਤੁਸੀਂ ਨਸ਼ਾ ਲਾਇਆ ਪੰਜਾਬੀਆਂ ਨੂੰ, ਤੇ ਜੇ ਕੋਈ ਨਸ਼ਾ ਛਡਾਉਣ ਦਿਆ ਤੇ ਉਹਨੂੰ ਤਾਂ ਨਸ਼ਾ, ਕਿਸੇ ਨੂੰ ਤਾਂ ਕੋਈ ਚੰਗਾ ਕੰਮ ਕਰ ਲੈਣ ਦਿਓ। ਬਾਦਲ ਸਾਹਿਬ, ਕਿਸੇ ਨੂੰ ਕਰ ਲੈਣ ਦਿਓ ਚੰਗਾ ਕੰਮ। ਰਾਜਨੀਤੀ ਹੋਰ ਬਹੁਤ ਮੁੱਦਿਆਂ ਤੇ ਆ, ਉੱਤੇ ਕਰੋ। ਤੁਹਾਨੂੰ ਡਰ ਲੱਗਾ ਪਿਆ ਵਾ, ਇੱਕ ਆਮ ਘਰ ਦਾ ਉੱਠ ਕੇ ਤੇ ਇਲੈਕਸ਼ਨ ਕਿਉਂ ਲੜਨ ਲੱਗ ਪਿਆ? ਹਰ ਇੱਕ ਦਾ ਹੱਕ ਆ, ਹਰ ਕੋਈ ਹੱਕ ਆ ਕਿ ਉਹ ਇਲੈਕਸ਼ਨ ਲੜ ਸਕਦਾ। ਠੀਕ ਆ ਜੀ। ਫਿਰ ਤੁਸੀਂ ਅੱਗੇ ਕਹਿੰਦੇ ਜੇ ਕਿ ਸਾਡੀ ਪਾਰਟੀ ਆ ਜਿਹੜੀ ਉਹ 108 ਸਾਲ ਪੁਰਾਣੀ ਆ। ਬਹੁਤ ਵਧੀਆ ਗੱਲ ਹੈ, 108 ਸਾਲ ਪੁਰਾਣੀ ਆ, 25 ਸਾਲ, 108 ਦੇ ਵਿੱਚੋਂ 25 ਸਾਲ ਤੁਹਾਡਾ ਰਾਜ ਹੈ। ਮੈਨੂੰ ਇੱਕ ਰੋਡਾਂ ਤੋਂ ਸਿਵਾਇਆ ਕੋਈ ਹੋਰ ਕੰਮ ਤੁਸੀਂ ਕੀਤਾ ਹੋਵੇ ਪੰਜਾਬ ਵਾਸਤੇ, ਪੰਜਾਬੀਅਤ ਵਾਸਤੇ, ਜਾਂ ਕੋਈ ਇੰਡਸਟਰੀ ਲਾਈ ਹੋਵੇ, ਜਾਂ ਕੋਈ ਕਿਸੇ ਨੂੰ ਰੋਜ਼ਗਾਰ ਦਿੱਤੇ ਹੋਣ, ਮੈਨੂੰ ਦੱਸ ਦਿਓ ਕਿੱਥੇ ਰੋਜ਼ਗਾਰ ਦਿੱਤੇ ਆ ਤੁਸੀਂ? ਆਈਲੈਟਸ ਦੇ ਸੈਂਟਰ ਸਾਡੇ ਪੰਜਾਬ ਦੇ ਵਿੱਚ ਸਭ ਤੋਂ ਵੱਧ ਆ। ਠੀਕ ਆ ਜੀ, ਅੱਜ ਤੱਕ ਕੋਈ ਉਹਨਾਂ ਮੁੱਦਿਆਂ ਤੇ ਨਹੀਂ ਬੋਲਿਆ। ਸਾਡੇ ਨੌਜਵਾਨ ਪਲੱਸ 2 ਤੋਂ ਬਾਹਰ ਕਰਕੇ, ਆਈਲੈਟਸ ਕਰਕੇ ਬਾਹਰ ਜਾ ਰਹੇ ਆ, ਜਾਣੇ ਵੀ ਚਾਹੀਦੇ ਨੇ, ਮੈਂ ਨਹੀਂ ਕਹਿੰਦਾ ਨਹੀਂ ਜਾਣੇ ਚਾਹੀਦੇ, ਪਰ ਪੰਜਾਬ ਦੀਆਂ ਜੜ੍ਹਾਂ ਤੋਂ ਜਿਹੜੇ ਟੁੱਟ ਰਹੇ ਨੇ। ਬਾਦਲ ਸਾਹਿਬ, ਆਪਣੀਆਂ ਨਸਲਾਂ ਬਚਾ ਲਓ। ਠੀਕ ਆ ਜੀ, ਰਾਜਨੀਤੀਆਂ ਨਸਲਾਂ ਤੇ ਹੁੰਦੀਆਂ ਨੇ, ਜੇ ਨਸਲ ਨਾ ਰਹੀ ਤੇ ਰਾਜਨੀਤੀ ਕਿੱਥੇ ਕਰੋਗੇ? ਰੱਬ ਦਾ ਵਾਸਤਾ, ਇੱਕ ਝੰਡੇ ਤੇ ਇਕੱਠੇ ਹੋ ਜਾਓ ਸਾਰੇ। ਕੁਰਸੀਆਂ ਦਾ ਮੋਹ ਛੱਡੀਏ, ਪਰਿਵਾਰ ਦਾ ਮੋਹ ਛੱਡੀਏ, ਠੀਕ ਆ, ਉਹ ਮਾੜਾ, ਉਹ ਮਾੜਾ, ਉਹ ਮਾੜਾ ਤੇ ਕਰਨ ਦੂਜਿਆਂ ਵੱਲ ਉਂਗਲਾਂ ਕਰਨੀਆਂ ਬੰਦ ਕਰੋ। ਆਪਣੇ ਵਿੱਚ ਜਿਹੜੇ ਗੁਣ ਆ, ਔਗਣ ਆ, ਸੌਰੀ, ਉਹ ਵੇਖੋ ਕਿ ਸਾਡੇ ਵਿੱਚ ਕੀ ਔਗਣ ਆ। ਅਸੀਂ 117 ਤੋਂ ਤਿੰਨਾਂ ਤੇ ਕਿੱਦਾਂ ਆ ਗਏ? 80-80, 90-90 ਸੀਟਾਂ ਆਉਂਦੀਆਂ ਰਹੀਆਂ ਤੁਹਾਨੂੰ। ਉੱਥੋਂ 90-90 ਸੀਟਾਂ ਲੈਣ ਵਾਲੀ ਪਾਰਟੀ ਤਿੰਨ ਸੀਟਾਂ ਤੇ ਕਿੱਦਾਂ ਆ ਗਈ? ਆਪਣੇ ਵੱਲ ਝਾਤੀ ਮਾਰੋ। ਅਕਾਲੀ ਦਲ ਫੇਲ ਹੋਣਾ ਨਹੀਂ ਸੀ ਜੇ ਬਾਦਲ ਜੀ ਤੁਹਾਡੀ ਨੀਤ ਸਾਫ਼ ਹੁੰਦੀ ਤੇ। ਠੀਕ ਹੈ ਜੀ, ਹੱਲੇ ਵੀ ਅਕਾਲੀ ਦਲ 'ਚ ਬਹੁਤ ਇਮਾਨਦਾਰ ਲੀਡਰ ਹੈਗੇ ਆ, ਹੈਗੇ ਆ ਹਜੇ ਵੀ, ਪਰ ਜੇ ਤੁਸੀਂ ਚੱਲਣ ਦਓ ਤੇ ਉਹਨਾਂ ਦੀ। ਠੀਕ ਹੈ ਜੀ, ਅਗਲੀ ਗੱਲ ਤੁਸੀਂ ਕਹਿੰਦਾ ਜੇ 108 ਸਾਲ ਪਾਰਟੀ ਨੂੰ ਹੋ ਗਏ ਆ, ਮੈਂ ਪਹਿਲਾਂ ਹੀ ਗੱਲ ਚੁੱਕਿਆ, 25 ਸਾਲ ਤੁਸੀਂ ਰਾਜ ਕੀਤਾ। ਪੰਜਾਬ ਦਾ ਇੱਕ ਵੀ ਮੁੱਦਾ ਮੈਨੂੰ ਦੱਸ ਦਿਓ ਕਿਹੜਾ ਕਿ ਤੁਸੀਂ ਕਲੀਅਰ ਕੀਤਾ ਅੱਜ ਤੱਕ। ਨਾ 84 ਤੇ ਤੁਸੀਂ ਅੱਜ ਤੱਕ ਬੋਲੇ ਜੇ, ਨਾ ਬੰਦੀ ਸਿੰਘਾਂ ਤੇ ਬੋਲੇ ਜੇ। ਠੀਕ ਹੈ ਜੀ, ਸਾਨੂੰ ਮੁਫਤ ਦਾ ਰਾਸ਼ਨ ਹੈ, ਮੁਫਤ ਦੀਆਂ ਚੀਜ਼ਾਂ ਦੇ ਕੇ ਲਾਲੀਪੌਪ ਸਾਡੀ ਤੇ ਤੁਸੀਂ ਸੱਤਾ ਤੇ ਰਾਜ ਕੀਤਾ। ਸਾਨੂੰ ਮੁਫਤ ਦਾ ਲਾਲੀਪੌਪ ਨਹੀਂ ਚਾਹੀਦਾ, ਸਾਨੂੰ ਰੋਜ਼ਗਾਰ ਚਾਹੀਦਾ। ਆਟਾ ਦਾਲ ਅਸੀਂ ਆਪ ਹੀ ਲੈ ਆਵਾਂਗੇ। ਠੀਕ ਹੈ ਜੀ, ਸਾਨੂੰ ਰੋਜ਼ਗਾਰ ਦੇ ਦਿੰਦੇ ਤੇ ਅਕਾਲੀ ਦਲ ਕਦੇ ਵੀ ਫੇਲ ਨਹੀਂ ਹੋ ਸਕਦੀ। ਠੀਕ ਹੈ ਜੀ, ਹੁਣ ਅੱਗੇ ਗੱਲ ਕਰਦੇ ਆਂ। ਕਹਿੰਦੇ ਜੀ ਕੌਮ ਦੀ ਅਗਵਾਈ ਕੀਤੀ ਪ੍ਰਕਾਸ਼ ਸਿੰਘ ਬਾਦਲ ਨੇ, ਵੀਡੀਓ ਦੇ ਵਿੱਚ ਕਹਿ ਰਹੇ ਨੇ ਬੜੀ ਕੌਮ ਦੀ ਅਗਵਾਈ ਕੀਤੀ ਹੈ ਜੀ। ਤੁਹਾਡਾ ਦੇਣਾ ਨਹੀਂ ਦੇ ਸਕਦੇ, ਤੁਹਾਡੇ ਅੱਗੇ ਤੇ ਸਿਰਜਦੇ ਹੀ ਆ ਤੇ। ਠੀਕ ਹੈ ਜੀ, ਬੜੀ ਕੌਮ। ਮੈਂ ਬਸ ਇੱਥੇ ਗੱਲ ਮੁਕਾਉਣੀ ਆ ਵੀ ਜਦੋਂ ਮੋਦੀ ਸਰਕਾਰ ਨੇ ਕਾਲੇ ਕਾਨੂੰਨ ਆ ਜਿਹੜੇ ਉਹ ਐਲਾਨ ਕੀਤੇ ਨੇ, ਪ੍ਰਕਾਸ਼ ਸਿੰਘ ਬਾਦਲ ਨੇ ਉਸ ਕਾਲੇ ਕਾਨੂੰਨਾਂ ਦੀ ਹਮਾਇਤ ਕੀਤੀ ਆ। ਬੜੇ ਕੌਮ ਦੀ ਅਗਵਾਈ ਕੀਤੀ ਤੁਸੀਂ। ਬਸ ਇਹੋ ਹੀ ਕਹਿਣਾ ਮੈਂ, ਇਹ ਸਵਾਲ ਦਾ ਇਹੋ ਜਵਾਬ ਆ ਵੀ ਤੁਸੀਂ ਕਿਸਾਨਾਂ ਦੇ ਨਾਲ ਧਰੋਹ ਕਮਾਇਆ। ਬਰਗਾੜੀ ਦੇ ਵਿੱਚ ਜੋ ਤੁਸੀਂ ਕੀਤਾ, ਉਹਨੂੰ ਅਗਵਾਈ ਨਹੀਂ ਕਹਿੰਦੇ, ਉਹ ਅਗਵਾਈ ਨਹੀਂ ਹੁੰਦੀ। ਠੀਕ ਹੈ ਜੀ, ਅਗਵਾਈ ਜੇ ਸਿੱਖਣੀ ਆ ਤੇ ਦੀਪ ਸਿੱਧੂ ਵਰਗੇ ਯੋਧਿਆਂ ਤੋਂ ਸਿੱਖੋ, ਆ ਭਾਈ ਅੰਮ੍ਰਿਤਪਾਲ ਵਰਗੇ ਯੋਧਿਆਂ ਤੋਂ ਸਿੱਖੋ। ਜੇ ਤੁਸੀਂ ਕਿਸੇ ਦਾ ਚੰਗਾ ਨਹੀਂ ਨਾ ਕਰ ਸਕਦੇ ਤੇ ਕਿਸੇ ਨੂੰ ਮਾੜਾ ਵੀ ਨਾ ਕਹੋ। ਹੋਰ ਬਹੁਤ ਮੁੱਦੇ ਨੇ ਇਲੈਕਸ਼ਨ ਦੇ ਵਿੱਚ, ਮੈਂ ਨਹੀਂ ਕਹਿੰਦਾ ਕਿ ਇਹ ਮੁੱਦੇ ਨਹੀਂ, ਮੁੱਦੇ ਬਹੁਤ ਨੇ ਇਲੈਕਸ਼ਨ ਦੇ ਵਿੱਚ ਇਲੈਕਸ਼ਨ ਲੜਨ ਦੇ, ਪਰ ਇਹ ਥੋੜੀ ਆ ਕਿ ਜੇ ਕੋਈ ਚੰਗਾ ਕੰਮ ਕਰ ਰਿਹਾ ਤੇ ਉਹਦੇ ਬਾਰੇ ਤੁਸੀਂ ਗਲਤ ਮਲਤ ਬੋਲੋ। ਠੀਕ ਹੈ ਜੀ, ਅੱਗੇ ਤੁਸੀਂ ਕਹਿ ਰਹੇ ਜੇ ਲੀਡਰ ਉਹ ਹੁੰਦਾ ਜਿਹੜਾ ਕੌਮ ਨੂੰ ਬਚਾਉਂਦਾ, ਕੌਮ ਨੂੰ ਮਰਾਉਂਦਾ ਨਹੀਂ। ਇਹ ਤੁਹਾਡੀਆਂ ਜ਼ਬਾਨ ਦੇ ਵਿੱਚੋਂ ਲਫ਼ਜ਼ ਨਿਕਲੇ ਆ ਕਿ ਲੀਡਰ ਉਹ ਹੁੰਦਾ ਜਿਹੜਾ ਕੌਮ ਨੂੰ ਬਚਾਉਂਦਾ, ਕੌਮ ਨੂੰ ਮਰਾਉਂਦਾ ਨਹੀਂ। ਤੁਸੀਂ ਆਪਣੇ ਦਿਲ ਤੇ ਹੱਥ ਰੱਖ ਕੇ ਕਿਹੋ, ਕੌਮ ਨੂੰ ਤੁਸੀਂ ਮਾਰਿਆ ਜਾਂ ਬਚਾਇਆ? ਕਿੱਥੇ ਬਚਾਇਆ, ਦੱਸੋ ਮੈਨੂੰ ਪਹਿਲਾਂ। ਫਿਰ ਬਰਗਾੜੀ ਦਾ ਮਾਮਲਾ ਜਿਹੜਾ ਸਾਹਮਣੇ ਆਉਂਦਾ, ਠੀਕ ਹੈ ਜੀ। ਸਰਸੇ ਵਾਲੇ ਨੂੰ ਤੁਸੀਂ ਮਾਫੀਆਂ ਦਵਾਈਆਂ, ਠੀਕ ਹੈ ਜੀ, ਕੌਮ ਨਾਲ ਧਰੋਹ ਤੁਸੀਂ ਕਮਾਇਆ। 84 ਦੇ ਵਿੱਚ ਤੁਹਾਡੀ ਰਜਾਮੰਦੀ ਹੋਣ ਦੇ ਕਾਰਨ ਅਕਾਲ ਤਖਤ ਤੇ ਅਟੈਕ ਹੋਇਆ ਜੀ, ਅਕਾਲ ਤਖਤ ਤੇ ਅਟੈਕ ਹੋਇਆ ਤੁਹਾਡੀ। ਤੁਸੀਂ ਜਾਓ, ਤੁਸੀਂ ਹੁੰਦੇ ਨਾ ਚੰਗੇ ਤੇ ਅਕਾਲ ਤਖਤ ਤੇ ਅਟੈਕ ਨਾ ਹੁੰਦਾ। ਸਾਨੂੰ ਹੋਰ ਕਿਸੇ ਤੋਂ ਨਹੀਂ ਖਤਰਾ, ਸਾਨੂੰ ਆਪਣਿਆਂ ਤੋਂ ਹੀ ਖਤਰਾ ਵਾ। ਬਾਦਲ ਸਾਹਿਬ, ਹੱਥ ਜੋੜਦਾ ਤੁਹਾਡੇ ਅਗਾੜੀ, ਇਹੋ ਜਿਹੇ ਬਿਆਨਬਾਜ਼ੀਆਂ ਕਰਨੀਆਂ ਬੰਦ ਕਰੋ। ਜੇ ਕੋਈ ਤੁਸੀਂ ਚੰਗਾ ਨਹੀਂ ਨਾ ਕਰ ਸਕਦੇ ਤੇ ਮਾੜਾ ਵੀ ਨਾ ਬੋਲੋ। ਸੋਚ ਸਮਝ ਕੇ ਤੁਸੀਂ ਬਿਆਨ ਦਿਓ। ਮੈਂ ਨਹੀਂ ਕਹਿੰਦਾ, ਤੁਸੀਂ ਬਿਆਨ ਦਿਓ, ਸਿਆਣੇ ਹੋ, ਸੁਲਝੇ ਹੋ, ਪੜ੍ਹੇ ਲਿਖੇ ਹੋ, ਠੀਕ ਹੈ। ਇਹ ਸੀ ਮੇਰੇ ਸਵਾਲਾਂ ਦੇ ਜਵਾਬ ਤੁਹਾਨੂੰ ਦਿੱਤੇ ਆ। ਜੇ ਕਿਸੇ ਵੀਰ ਭਰਾ ਦੇ ਦਿਲ ਨੂੰ ਮੇਰੇ ਮੂੰਹ ਚੋਂ ਨਿਕਲੀ ਹੋਈ ਗੱਲ, ਜੇ ਕਿਸੇ ਵੀਰ ਭਰਾ ਦੇ ਦਿਲ ਨੂੰ ਕੋਈ ਠੇਸ ਪਹੁੰਚੀ ਆ ਤੇ ਮੈਂ ਦੋਵੇਂ ਹੱਥ ਜੋੜ ਕੇ ਮਾਫੀ ਮੰਗਦਾ, ਪਰ ਇਹ ਗੱਲਾਂ ਸੱਚੀਆਂ ਨੇ, ਇੱਥੇ ਵਿਚਾਰ ਕਰਨੀ ਪਊਗੀ। ਬਾਦਲ ਸਾਹਿਬ, ਤੁਹਾਡਾ ਛੋਟਾ ਭਰਾ ਵਾਂ ਮੈਂ, ਠੀਕ ਹੈ। ਸਾਡੇ ਵਿਚਾਰ ਵੱਖੋ ਵੱਖਰੇ ਹੋ ਸਕਦੇ ਆ, ਹੈ ਤੇ ਆਪਾਂ ਪੰਜਾਬੀ ਆ ਨਾ, ਇਸ ਕਰਕੇ ਸਤਿਕਾਰਯੋਗ ਆ ਤੁਸੀਂ, ਸਿਆਣੇ ਹੋ, ਵਿਚਾਰ ਕਰਿਓ। ਕਿਸੇ ਨੂੰ ਮਾੜਾ ਕਹਿਣ ਨਾਲੋਂ ਪਹਿਲਾਂ ਆਪਣੇ ਔਗਣ ਵੇਖੋ ਕਿ ਸਾਡੇ ਅੰਦਰ ਔਗਣ ਕਿਹੜੇ ਨੇ, ਫਿਰ ਅਗਲੇ ਦੀ ਬੁਰਿਆਈ ਕੱਢੀ ਦੀ ਹੁੰਦੀ ਆ, ਠੀਕ ਆ ਨਾ। ਬਾਕੀ ਇਹ ਸੀ ਅੱਜ ਜੋ ਬਿਆਨ ਦਿੱਤੇ ਆ Sukhbir Singh Badal ਜੀ ਨੇ ਉਹ ਤੇ। ਤੇ ਦੋਸਤੋ, ਅੱਜ ਮੈਂ ਜਿਹੜੀ, ਕਿਉਂਕਿ ਮੈਂ ਹਰ ਵਾਰੀ ਜਦੋਂ ਵੀਡੀਓ ਬਣਾਉਣਾ ਤੇ ਕਿਤਾਬਾਂ ਦਾ ਮੈਂ ਰਿਵਿਊ ਜ਼ਰੂਰ ਕਰਦਾ, ਸੋ ਅੱਜ ਮੈਂ ਕਿਤਾਬ ਲੈ ਕੇ ਆਇਆ ਜੀ, ਇਹ 20ਵੀਂ ਸਦੀ ਦੀ ਰਾਜਨੀਤੀ, ਇੱਕ ਗੁਲਾਮੀ ਤੋਂ ਦੂਜੀ ਗੁਲਾਮੀ ਤੱਕ। ਇਹ ਜਿਹੜੀ ਆ ਬੁੱਕ ਆ, ਇਹ ਅਜਮੇਰ ਸਿੰਘ ਜੀ ਨੇ ਲਿਖੀ ਹੋਈ ਆ। ਬਹੁਤ ਕਮਾਲ ਦੇ ਰਾਈਟਰ ਆ, ਉਹਨਾਂ ਨੇ ਇਹ ਕਿਤਾਬਾਂ ਬਹੁਤ ਸਾਰੀਆਂ ਲਿਖੀਆਂ, ਸ਼ਹੀਦ ਕਰਤਾਰ ਸਿੰਘ ਸਰਾਭਾ, ਸ਼ਹੀਦ ਜਸਵੰਤ ਸਿੰਘ ਖਾਲੜਾ ਜੀ ਤੇ, ਹਨਾ, ਹੋਰ ਵੀ ਬਹੁਤ ਸਾਰੀਆਂ ਕਿਤਾਬਾਂ ਨੇ, ਜਿੱਦਾਂ 84 ਤੇ ਉਹਨਾਂ ਨੇ ਲਿਖੀਆਂ ਨੇ, ਬਹੁਤ ਸਾਰੀਆਂ ਕਿਤਾਬਾਂ ਲਿਖੀਆਂ ਨੇ। ਤੇ ਇਹ ਵੀ ਕਿਤਾਬ ਆ ਜਿਹੜੀ ਅਜਮੇਰ ਸਿੰਘ ਜੀ ਨੇ ਲਿਖੀ ਆ। ਤੇ ਇਸ ਕਿਤਾਬ ਦੇ ਵੀ ਤਿੰਨ ਭਾਗ ਆ, ਤਿੰਨ ਤੋਂ ਮੇਰੇ ਖਿਆਲ ਚਾਰ ਭਾਗ ਆ। ਇਹ ਪਹਿਲਾ ਭਾਗ ਆ। ਇਸ ਕਿਤਾਬ ਦਾ ਮੁੱਲ ਹੈਗਾ ਜੀ 300 ਰੁਪਈਆ ਮੁੱਲ ਆ। ਤੇ ਇਹ ਜਿਹੜੀ ਆ ਤੁਹਾਨੂੰ ਕਿਤਾਬ ਆ ਜਿਹੜੀ, ਇਹ ਤੁਹਾਨੂੰ ਮੈਂ ਦੇਖ ਲੈਣਾ ਕਿੱਥੋਂ ਮਿਲੂਗੀ, ਅੰਮ੍ਰਿਤਸਰ ਤੋਂ ਮਿਲ ਜੂਗੀ ਇਹ ਕਿਤਾਬ, ਭਾਈ ਬੂਟਾ ਸਿੰਘ ਦੀ ਦੁਕਾਨ ਤੋਂ।
ਜਿੱਥੋਂ ਤੁਸੀਂ ਇਹ ਕਿਤਾਬ ਆ ਜਿਹੜੀ ਉਹ ਖਰੀਦ ਸਕਦੇ ਹੋ। ਅਜਮੇਰ ਸਿੰਘ ਦੀ ਇਹ ਕਿਤਾਬ ਆ ਤੇ ਤੁਸੀਂ ਖਰੀਦੋ ਤੇ ਇਤਿਹਾਸ ਬਾਰੇ, ਰਾਜਨੀਤੀ ਬਾਰੇ ਪੜ੍ਹੋ ਕਿ ਸਾਡੀ ਰਾਜਨੀਤੀ ਕਿੱਥੇ ਖੜੀ ਆ ਤੇ ਕੀ ਆ ਸਾਡੀ ਰਾਜਨੀਤੀ। ਤੋ ਇਤਿਹਾਸ ਦੇ ਨਾਲ ਜੁੜਨਾ ਜ਼ਰੂਰ ਚਾਹੀਦਾ। ਏਸੀ ਬੰਦ ਕੀਤਾ, ਗਰਮੀ ਬਹੁਤ ਆ, ਸੋ ਇਸ ਕਰਕੇ ਵੀਡੀਓ ਬਣਾਉਣੀ ਬਹੁਤ ਜ਼ਰੂਰੀ ਸੀ। ਤੇ ਮਿਲਦੇ ਆ ਨੈਕਸਟ ਵੀਡੀਓ ਵਿੱਚ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।